ਦੋਸਤੋ, ਜੇਕਰ ਕਿਸੇ ਦੀ ਸਰਦਾਰ ਭਗਵੰਤ ਸਿੰਘ ਮਾਨ ਹੁਣਾਂ ਦੇ ਨਾਲ ਬਹਿਣੀ ਉੱਠਣੀ ਆ, ਕੋਈ ਗੱਲਬਾਤ ਫੋਨ ਤੇ ਹੋ ਜਾਂਦੀ ਆ, ਇੱਕ ਸੁਨੇਹਾ ਲਾਓ ਯਾਰ ਉਹਨਾਂ ਤੱਕ, ਉਹਨਾਂ ਨੂੰ ਚੇਤੇ ਕਰਾਓ ਕਿ ਮਾਨ ਸਾਹਿਬ ਤੁਸੀਂ ਸਾਡੇ mukh mantri ਹੋ। ਨੱਬੇ ਪਲੱਸ ਸੀਟਾਂ ਦੇ ਕੇ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਆ ਪੰਜਾਬ ਦੇ ਵਿੱਚ, ਤੇ ਤੁਸੀਂ ਸਪੀਚਾਂ ਹਜੇ ਵੀ ਆਪੋਜੀਸ਼ਨ ਲੀਡਰ ਵਾਲੀਆਂ ਦੇਈ ਜਾਂਦੇ ਹੋ। ਅੱਛਾ, ਬਹੁਤ ਵਾਰ ਇਹਨਾਂ ਨੂੰ ਸੁਣ ਕੇ, ਭਗਵੰਤ ਸਿੰਘ ਮਾਨ ਨੂੰ ਸੁਣ ਕੇ ਇਦਾਂ ਹੀ ਲੱਗਦਾ ਵੀ ਇਹਨਾਂ ਦੀ ਟੇਪ ਜਿਹੜੀ ਆ ਉਹ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਅਟਕੀ ਹੋਈ ਆ, ਤੇ ਇਹ ਇਹਨਾਂ ਨੂੰ ਜਿਹੜਾ ਮੋਸਟਲੀ ਜਿਹੜੀਆਂ ਉਹ ਉਦੋਂ ਗੱਲਾਂ ਕਰਦੇ ਹੁੰਦੇ ਸੀ ਉਹੀ ਹੁਣ ਕਰੀ ਜਾਂਦੇ ਆ। ਪਰ ਇਹਨਾਂ ਨੂੰ ਇਸ ਗੱਲ ਦਾ ਚੇਤਾ ਭੁੱਲ ਗਿਆ ਕਿ ਹਰਾ ਪੈਨ ਜਿਹੜਾ ਇਹ ਮੰਗਦੇ ਹੁੰਦੇ ਸੀ, ਹਾਲਾਂਕਿ ਉਹਦੇ ਤੇ ਵੀ ਜਿਹੜਾ ਰੌਲਾ ਰੱਪਾ ਹੀ ਚੱਲਣ ਡਿਆ ਵੀ ਪਤਾ ਨਹੀਂ ਉਹ ਹਰਾ ਹੁੰਦਾ ਵੀ ਆ ਕਿ ਨਹੀਂ। ਮਾਨ ਸਾਹਿਬ ਨੇ, ਮੈਂ ਪਤਾ ਨਹੀਂ ਇੱਕ ਦਿਨ ਕਿਹੜਾ ਲੀਡਰ ਜਿਹੜਾ ਕਹਿ ਰਿਹਾ ਸੀ ਵੀ ਅਸੀਂ ਤਾਂ ਕਦੀ ਹਰਾ ਪੈਨ ਦੇਖਿਆ ਨਹੀਂ, ਪਰ ਖੈਰ ਜਿਹੜਾ ਹਰਾ ਪੈਨ ਇਹ ਮੰਗਦੇ ਹੁੰਦੇ ਸੀ ਨਾ, ਉਹ ਹਰਾ ਪੈਨ ਹੁਣ ਇਹਨਾਂ ਦੇ ਕੋਲ ਹੈਗਾ। ਤੇ ਜੇਕਰ ਹਾਲਾਂਕਿ ਉਹਦੇ ਤੇ ਇੱਕ ਡਿਬੇਟ ਜ਼ਰੂਰ ਹੈ ਕਿ ਡੋਨਲਡ ਟਰੰਪ ਨੇ ਜਿਹੜੇ ਐਗਜ਼ੀਕਿਊਟਿਵ ਆਰਡਰ ਸਾਈਨ ਕੀਤੇ ਆ ਕਿੰਨੇ ਸਹੀ ਆ ਕਿੰਨੇ ਗਲਤ ਹੈ, ਪਰ ਇੱਕ ਗੱਲ ਜ਼ਰੂਰ ਹੈ, ਜਿਹੜੀ ਗੱਲ ਉਹ ਕਹਿ ਕੇ ਆਇਆ ਸੀ ਨਾ, ਜਿਹੜੀਆਂ ਗੱਲਾਂ ਉਹਨੇ ਚੋਣ ਮੈਦਾਨ ਦੇ ਵਿੱਚ ਕਹੀਆਂ ਸੀ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕੱਲ੍ਹ ਜੋ ਬਾਈਡਨ ਦੀ ਉਹਨੇ ਕੋਲ ਬਿਠਾ ਕੇ ਬੇਇੱਜ਼ਤੀ ਕੀਤੀ ਆ, ਜੋ ਬਾਈਡਨ, ਕਮਲਾ ਹੈਰਿਸ, ਜੋ ਕੁਝ ਆਮ ਤੌਰ ਤੇ ਇਦਾਂ ਜਿਹੜੇ ਜਦੋਂ ਰਾਸ਼ਟਰਪਤੀ ਕੋ ਪ੍ਰਧਾਨ ਮੰਤਰੀ, mukh mantri ਬਣ ਜਾਵੇ, ਉਹ ਇਸ ਤਰੀਕੇ ਨਾਲ ਵਿਰੋਧੀਆਂ ਨੂੰ ਮੂਹਰੇ ਬਿਠਾ ਕੇ ਕਰਦਾ ਨਹੀਂ ਹੁੰਦਾ, ਪਰ Donald Trump is a Donald Trump. So ਉਹਨੇ ਜਿਹੜੀਆਂ ਗੱਲਾਂ ਕਹੀਆਂ ਸੀ ਉਹਦੇ ਤੇ ਉਹ ਆ ਗਿਆ। ਉਹਦੇ ਤੇ ਆਪਾਂ ਅਖੀਰ ਤੇ ਜਾ ਕੇ ਆਉਂਦੇ, ਜਿਹੜੀ ਮੈਕਸੀਕਨ ਕੰਧ ਦੀਆਂ ਬੜੀਆਂ ਅਸੀਂ ਗਾਣਿਆਂ ਗੋਣਿਆਂ 'ਚ ਗੱਲਾਂ ਸੁਣਦੇ ਆ, ਉਹ ਮੈਕਸੀਕਨ ਬਾਰਡਰ ਤੇ ਉਹਨੇ ਐਮਰਜੈਂਸੀ ਵੀ ਲਾਤੀ ਆ, ਹੋਰ ਇੱਕ ਦੋ ਗੱਲਾਂ ਨੇ। ਪਰ ਭਗਵੰਤ ਮਾਨ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ, ਹੁਣ ਇਹ ਇਹ ਹੁਣ ਜਿਹੜਾ ਵਿਰੋਧੀ ਇਹਨਾਂ ਤੇ ਗੱਲਾਂ ਕਰਦੇ ਨੇ, ਇਹ ਬੋਲਦੇ ਨਹੀਂ, ਤੇ ਭਗਵੰਤ ਸਿੰਘ ਮਾਨ ਉਸੇ ਤਰੀਕੇ ਨਾਲ ਇਦਾਂ ਹੀ ਲੱਗਦਾ ਵੀ ਜਿੱਦਾਂ ਹਜੇ ਵੀ ਆਪੋਜੀਸ਼ਨ ਦੇ ਵਿੱਚ ਹੀ ਹੋਣ। ਉਹ ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ, ਉਹਨਾਂ ਦੀ ਇੱਕ ਸਪੀਚ ਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਅਸੀਂ ਤਾਂ ਉਹ ਸਪਰੇਹਾਂ ਛਿੜਕੀ ਜਾਂਦੇ ਹਾਂ ਜਿਹੜੀਆਂ ਜੀ ਬੈਨ ਆ, ਸਾਡੇ ਤਾਂ ਹੱਥਾਂ ਦੀਆਂ ਬਿਆਈਆਂ ਵਿੱਚ ਦੀ ਜ਼ਹਿਰ ਚੜ੍ਹ ਗਿਆ। ਤੇ ਮੈਂ ਸੋਚ ਰਿਹਾ ਸੀ ਕਿ ਸਰ ਢਾਈ ਸਾਲ ਹੋ ਗਏ ਤੁਹਾਡੀ ਹਕੂਮਤ ਆਏ ਨੂੰ, ਤੇ ਫਿਰ ਜੇਕਰ ਹਜੇ ਤੱਕ ਸਪਰੇਹਾਂ ਸਾਡੇ ਹੱਥਾਂ ਥਾਣੀ ਸਾਨੂੰ ਚੜ੍ਹ ਰਹੀਆਂ ਨੇ, ਸਾਡੇ ਬੈਨ ਸਪਰੇਹਾਂ ਵਰਤੋਂ ਹੋ ਰਹੀਆਂ ਨੇ, ਜੇਕਰ ਕਣਕਾਂ ਦੇ ਉੱਤੇ, ਸਾਡੀਆਂ ਫਸਲਾਂ ਦੇ ਉੱਤੇ ਇਹ ਜਿਹੜੀਆਂ ਚੀਜ਼ਾਂ ਨਹੀਂ ਛਿੜਕੀਆਂ ਜਾਣੀਆਂ ਚਾਹੀਦੀਆਂ, ਤੇ ਕਾਨੂੰਨ ਕਿਹਨੇ ਬਣਾਉਣਾ? ਕਾਨੂੰਨ ਅਸੀਂ ਸੋਸ਼ਲ ਮੀਡੀਆ ਵਾਲਿਆਂ ਨੇ, ਖਬਰਾਂ ਵਾਲਿਆਂ ਨੇ ਤਾਂ ਬਣਾ ਨਹੀਂ ਦੇਣਾ। ਆਪੋਜੀਸ਼ਨ ਨੂੰ ਤਾਂ ਤੁਸੀਂ ਕਹਿੰਦੇ ਆ ਕਿ ਲੋਕਾਂ ਨੇ ਨਕਾਰ ਹੀ ਦਿੱਤਾ, ਤੇ ਦਿੱਤਾ ਵੀ ਨਕਾਰ ਆ ਓਬਵੀਅਸਲੀ, ਇਹ ਵੀ ਕੋਈ ਸ਼ੱਕ ਨਹੀਂ। ਇੱਕ ਸੌ ਸਤਾਰਾਂ ਵਾਲੀ ਵਿਧਾਨ ਸਭਾ ਦੇ ਵਿੱਚੋਂ ਤਰਿਆਨਵੇਂ ਚੁਰਾਨਵੇਂ ਤਾਂ ਤੁਸੀਂ ਲੈ ਗਏ, that means ਕਿ ਲੋਕਾਂ ਨੇ ਤਾਂ ਨਕਾਰ ਹੀ ਦਿੱਤਾ ਆਪੋਜੀਸ਼ਨ ਵਾਲਿਆਂ ਨੂੰ, ਅਕਾਲੀ ਦਲ ਨੂੰ ਤਾਂ ਬਿਲਕੁਲ ਹੀ ਨਕਾਰਤਾ, ਬਾਕੀ ਜਿਹੜੇ ਕਾਂਗਰਸ ਵਾਲੇ ਉਹ ਵੀ ਸਾਡੇ ਸਾਹਮਣੇ ਹੀ ਆ। ਸੋ ਤੁਸੀਂ ਕਰ ਕੀ ਰਹੇ ਹੋ? ਤੇ ਹਰੇਕ ਗੱਲ ਤੇ ਇਹ ਕਹਿ ਦੇਣਾ ਕਿ ਸਾਡਾ ਤਾਂ ਮਸਲਾ ਹੀ ਨਹੀਂ, ਪੰਜਾਬ ਦਾ ਤਾਂ ਕੋਈ ਮਸਲਾ ਹੀ ਨਹੀਂ, ਜਿਹੜਾ ਇਹ ਕਿਸਾਨੀ ਜਿਹੜੀ ਗੱਲ ਆ, ਇਹ ਇੱਦਾਂ ਸਾਡਾ ਮਸਲਾ ਕਹਿ ਕੇ ਤਾਂ ਨਹੀਂ ਸਰਨਾ ਨਾ। ਲੋਕਾਂ ਨੇ, ਅਸੀਂ ਹੁਣੇ ਦੇਖਿਆ ਕਿ ਕਿੱਡਾ ਵੱਡਾ, ਕੱਲ੍ਹ ਹੀ ਮੈਂ ਤੁਹਾਡੇ ਨਾਲ ਪੂਰੀ ਡੀਟੇਲ ਦੇ ਵਿੱਚ ਸਾਂਝੀ ਕਰਕੇ ਹਟਿਆ ਕਿ ਗਾਜ਼ਾ ਦੇ ਵਿੱਚ ਜਿਹੜਾ ਸੀਜ਼ ਫਾਇਰ ਹੋਇਆ। ਯਾਰ ਲੋਕੀ ਬੈਠ ਕੇ ਇਹਨਾਂ ਮਸਲਿਆਂ ਦਾ ਹੱਲ ਕੱਢ ਸਕਦੇ ਆ, ਸਾਡੇ ਤੋਂ ਕਿਸਾਨੀ ਮਸਲੇ ਦਾ ਹੱਲ ਨਹੀਂ ਕਰ ਹੋਇਆ। ਲੱਗਦਾ ਇੱਦਾਂ ਆ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਵਾਰ ਨੂੰ ਕਿਸਾਨੀ ਮੋਰਚਾ ਆਇਆ ਸੀ, ਉਹਨਾਂ ਨੂੰ ਵੀ ਲੱਗਾ ਸੀ ਵੀ ਦਿੱਲੀ ਵਾਲਿਆਂ ਦੇ ਗਲ ਪਾ ਦਿਓ ਵੀ ਆਪ ਠੀਕ ਠਾਕ ਹੈ, ਆਪ ਸਾਨੂੰ ਕੁਛ ਸਰਕਾਰ ਦੇ ਤੌਰ ਤੇ ਗੱਲ ਕਰਨ ਦੀ ਜ਼ਰੂਰਤ ਨਹੀਂ, ਤੁਸੀਂ ਰੈਪਰੈਜ਼ੈਂਟੇਟਿਵ ਹੋ ਪੰਜਾਬ ਦੇ, ਤੁਸੀਂ ਕਹਿੰਦੇ ਹੋ ਕਿ ਸਾਡਾ ਤਾਂ ਕੋਈ ਲੈਣਾ ਦੇਣਾ ਹੀ ਨਹੀਂ। ਹੁਣ ਭਗਵੰਤ ਸਿੰਘ ਮਾਨ ਨੂੰ ਵੀ ਇਹ ਆ ਕਿ ਉੱਥੇ shambu ਖਨੌਰੀ ਬੈਠੇ ਆ ਜਾ ਕੇ, ਦਿੱਲੀ ਵਾਲਿਆਂ ਦੇ ਗਲ ਪਾ ਤੇ ਵੀ ਉੱਥੇ ਆਪਸ 'ਚ ਉਹਨਾਂ ਦੇ ਨਾਲ ਉਲਝੀ ਉਲਝੀ ਜਾਣ। ਦਿੱਲੀ ਵਾਲਿਆਂ ਨੇ ਬੜੇ ਤਰੀਕੇ ਨਾਲ ਉਹਨਾਂ ਨੇ ਵੀ ਉਹੀ ਜਿਹੜਾ ਇਜ਼ਰਾਈਲ ਉੱਥੇ ਪਾਲਿਸੀ ਵਰਤਦਾ ਕਿ ਗਾਜ਼ਾ ਵਾਲਿਆਂ ਨੂੰ ਅੰਦਰ ਅੰਦਰ ਕੰਟੇਨ ਕਰ ਦਿੱਤਾ, ਪੰਜਾਬ ਨੂੰ ਗਾਜ਼ਾ ਵਾਂਗੂ ਇੱਕੋ ਸਰਹੱਦ ਦੇ ਵਿੱਚ ਵਿੱਚ ਕੰਟੇਨ ਕਰ ਦਿੱਤਾ। ਜੇਕਰ ਉਹ ਕਹਿੰਦੇ ਸਰਹੱਦ ਦੇ ਇੱਧਰਲੇ ਪਾਸੇ ਸ਼ਾਂਤਮਈ ਵੀ ਆਉਂਗੇ ਤਾਂ ਅਸੀਂ ਡਰੋਨ ਦੇ ਨਾਲ ਹੰਝੂਆਂ ਗੈਸ ਜਾਂ ਰਬੜ ਦੀਆਂ ਗੋਲੀਆਂ ਤੁਹਾਡੇ ਤੇ ਮਾਰਾਂਗੇ। ਤੇ ਕਿਸਾਨਾਂ ਦੀ ਆਪਸ ਦੇ ਵਿੱਚ ਵੀ ਸਮਝ ਨਹੀਂ ਆ ਰਿਹਾ ਕਿ ਕਿੱਧਰ ਨੂੰ ਕਹਾਣੀ ਜਾ ਰਹੀ ਹੈ। ਕੱਲ੍ਹ ਪੰਧੇਰ ਸਾਹਿਬ ਨੇ ਇੱਕ ਬਿਆਨ ਐਸਾ ਦਿੱਤਾ ਗਿਆ ਕਿ ਜੀ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਏਜੰਸੀਆਂ ਸਾਡੇ ਦੇ ਵਿੱਚ ਫੁੱਟ ਪਾ ਰਹੀਆਂ ਨੇ। ਇੱਕ ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ ਦੇ ਸਿਆਸਤਦਾਨ, ਪੰਜਾਬ ਦੇ ਹੁਣ ਤੱਕ ਕਿਸਾਨੀ ਲੀਡਰ ਵੀ, ਬਾਕੀ ਬਹੁਤ ਸਾਰੇ ਵੀ ਇਹ ਇੰਨੇ ਬੇਵਕੂਫ ਆ ਵੀ ਜੇਕਰ ਏਜੰਸੀਆਂ ਵਾਲੇ ਇੰਨੇ ਹੀ ਸਮਝਦਾਰ ਆ ਕਿ ਹਰੇਕ ਵਾਰ ਏਜੰਸੀਆਂ ਵਾਲੇ ਆ ਕੇ ਆਪਣੀ ਇਹਨਾਂ ਦੇ ਵਿੱਚ ਫੁੱਟ ਪਾ ਜਾਂਦੇ ਨੇ ਜਾਂ ਆਪਣੀ ਇੰਨੀਆਂ ਇੱਦਾਂ ਦੀਆਂ ਵੀ ਕਿਹੜੀਆਂ ਦੁਨੀਆ ਤੇ ਤਾਕਤਵਰ ਤੇ ਅਕਲਮੰਦ ਏਜੰਸੀਆਂ ਨੇ ਜਿਹੜੀਆਂ ਪੰਜਾਬ ਦੀਆਂ ਹਰ ਸਿਆਸੀ ਧਿਰ ਦੇ ਵਿੱਚ ਫੁੱਟ ਪਾ ਦਿੰਦੇ ਨੇ, ਹਰ ਜਿਹੜਾ ਪੰਜਾਬ ਦੇ ਖਿਲਾਫ ਮਸਲਾ ਏਜੰਸੀਆਂ ਖੜ੍ਹੀਆਂ ਕਰ ਜਾਂਦੀਆਂ ਤੇ ਸਾਡੇ ਜਿੰਨੇ ਵੀ ਇਹ ਤਗੜੇ ਤਗੜੇ ਸਿਆਸਤਦਾਨ ਆ, ਕਿਸਾਨ ਲੀਡਰ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਸੋ ਇਹ ਇਹ ਬਹੁਤ ਸਾਰੀਆਂ ਗੱਲਾਂ ਨੇ, ਪਰ ਜੇਕਰ ਆਪਾਂ ਜਿਹੜਾ ਭਗਵੰਤ ਸਿੰਘ ਮਾਨ ਦੀ ਕਿਉਂਕਿ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਆ, ਸੋ ਇੱਕ ਤਾਂ ਚਲੋ ਚੰਗੀ ਗੱਲ ਹੈ ਜਿਨ੍ਹਾਂ ਨੇ ਕਿਹਾ ਕਿ ਮੈਂ ਐਸ ਐਸ ਐਫ ਜਿਹੜੀ ਉਹ ਰੋਡ ਸੇਫਟੀ ਦੇ ਲਈ ਸ਼ੁਰੂ ਕੀਤੀ ਹੈ, ਚੰਗੀ ਗੱਲ ਹੈ। ਇਹਨਾਂ ਨੇ ਕਿਹਾ ਕਿ ਬਾਕੀ ਸੂਬੇ ਵੀ ਆ ਕੇ ਸਾਡੇ ਤੋਂ ਪੁੱਛਦੇ ਨੇ, ਭਗਵੰਤ ਸਿੰਘ ਮਾਨ ਦਾ ਇਹ ਕਹਿਣਾ। ਸੋ ਚਲੋ ਜੇ ਪੁੱਛਦੇ ਆ ਤਾਂ ਬਹੁਤ ਚੰਗੀ ਗੱਲ ਹੈ। ਇਹਨਾਂ ਨੇ ਜਿਹੜਾ ਅੰਕੜਾ ਦਿੱਤਾ ਉਹਦੇ ਮੁਤਾਬਕ ਇਹਨਾਂ ਨੇ ਕਿਹਾ ਕਿ ਅਸੀਂ ਸੰਤਾਲੀ ਪ੍ਰਤੀਸ਼ਤ ਮੌਤਾਂ ਘਟਾਤੀਆਂ ਤੇ ਇੱਕ ਸੌ ਪੰਜਾਹ ਪ੍ਰਤੀਸ਼ਤ ਜ਼ਖਮੀਆਂ ਦੀ ਗਿਣਤੀ ਵੱਧ ਗਈ ਆ, ਕਿਉਂਕਿ ਪਹਿਲਾਂ ਜਿਹੜੇ ਜ਼ਖਮੀ ਹੁੰਦੇ ਸੀਗੀਆਂ ਉਹ ਵੀ ਮੌਤਾਂ ਦੇ ਵਿੱਚ ਹੀ ਆ ਜਾਂਦੇ ਸੀ। ਸੋ ਹੁਣ ਸਾਡੀ ਐਸ ਐਸ ਐਫ ਕਰਕੇ ਜਿਹੜਾ ਅਸੀਂ ਰੋਡਾਂ ਦੇ ਉੱਤੇ ਸਾਡੀ ਜਿਹੜੀ ਫੋਰਸ ਆ ਉਹਦੇ ਚੱਲਦੇ ਅਸੀਂ ਬਹੁਤ ਸਾਰੀਆਂ ਜਾਨਾਂ ਬਚਾ ਰਹੇ ਹਾਂ। ਤੇ ਚਲੋ ਚੰਗੀ ਗੱਲ ਹੈ ਮਾਨ ਸਾਹਿਬ, ਇਹ ਤੁਹਾਡੀ ਸਰਕਾਰ ਨੇ ਜੇਕਰ ਇੱਦਾਂ ਕੀਤਾ ਤੇ ਬਹੁਤ ਚੰਗੀ ਗੱਲ ਹੈ। ਪਰ ਨਾਲ ਦੀ ਨਾਲ ਜਿੱਦਾਂ ਤੁਸੀਂ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਕੰਮ ਦੀ ਨਹੀਂ ਅਸੀਂ ਚੰਮ ਦੀ ਸਿਆਸਤ ਕਰਦੇ ਹਾਂ, ਇਸੇ ਕਰਕੇ ਲੀਡਰਾਂ ਨੂੰ ਕਿਹਾ ਜਾਂਦਾ ਕਿ ਜਦੋਂ ਤੁਸੀਂ ਬਿਆਨਬਾਜ਼ੀਆਂ ਕਰਦੇ ਹੁੰਦੇ ਆ ਨਾ, ਥੋੜ੍ਹਾ ਹਿਸਾਬ ਕਿਤਾਬ ਦੇ ਨਾਲ ਕਰਨੀਆਂ ਚਾਹੀਦੀਆਂ। ਹੁਣ ਜਦੋਂ ਕੇਜਰੀਵਾਲ ਸਾਹਿਬ ਦੇ ਉੱਤੇ ਹੋਇਆ ਅਟੈਕ, ਅੱਛਾ ਇੱਕ ਤਾਂ ਮੈਨੂੰ ਤਾਂ ਲੱਗਦਾ ਵੀ ਇਹਦੇ ਤੇ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਜਦੋਂ ਵੀ ਵੋਟਾਂ ਹੁੰਦੀਆਂ, ਜਦੋਂ ਵੀ ਚੋਣਾਂ ਆਉਂਦੀਆਂ, ਕੇਜਰੀਵਾਲ ਸਾਹਿਬ ਦੇ ਉੱਤੇ ਅਟੈਕ ਕਿੱਦਾਂ ਹੋ ਜਾਂਦਾ? ਅੱਗੇ ਤਾਂ ਉਹ mukh mantri ਨਹੀਂ ਸੀ ਹੁੰਦੇ, ਜਦੋਂ ਦੀ ਇਹਨਾਂ ਨੇ ਸਿਆਸਤ ਕਰਨੀ ਸ਼ੁਰੂ ਕੀਤੀ ਆ ਤੇ ਜਦੋਂ ਵੀ ਦਿੱਲੀ ਦਾ ਅੱਛਾ ਹੁੰਦਾ ਵੀ ਦਿੱਲੀ 'ਚ ਹੀ ਆ ਜ਼ਿਆਦਾਤਰ, ਜਦੋਂ ਦਿੱਲੀ ਦਾ ਚੋਣ ਪ੍ਰਚਾਰ ਹੁੰਦਾ ਤੇ ਉਦੋਂ ਹੀ ਇਹਨਾਂ ਤੇ ਕਦੀ ਕੋਈ ਸਿਆਹੀ ਸਿੱਟ ਜਾਂਦਾ, ਕਦੀ ਕੋਈ ਕੁਛ ਕਰ ਜਾਂਦਾ, ਹਮਲਾ ਜ਼ਰੂਰ ਹੁੰਦਾ ਕੇਜਰੀਵਾਲ ਸਾਹਿਬ ਦੇ ਉੱਤੇ। ਇਹ ਬੜੀ ਸੀਰੀਅਸ ਗੱਲ ਆ, ਇੱਦਾਂ ਹੋਣਾ ਨਹੀਂ ਚਾਹੀਦਾ। ਸੋ ਇਹ ਇਹਦੀ ਕੋਈ ਇਨਕੁਆਇਰੀ ਹੋਣੀ ਚਾਹੀਦੀ ਆ। ਹੁਣ ਤਾਂ ਸਰਕਾਰ ਵੀ ਇਹਨਾਂ ਦੀ ਦਿੱਲੀ ਦੇ ਵਿੱਚ ਆਪਣੀ ਆ। ਚਲੋ ਖੈਰ, ਸੋ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਇਸ ਤਰੀਕੇ ਦੀ ਸਿਆਸਤ ਨਹੀਂ ਕਰਦੇ ਬਈ ਇੰਨੇ ਡਰ ਜਾਂਦੇ ਨੇ, ਅਸੀਂ ਅਸੀਂ ਤਾਂ ਜਿਹੜਾ ਕੰਮ ਦੀ ਸਿਆਸਤ ਕਰਦੇ ਹਾਂ। ਤੇ ਮੇਰਾ ਇੱਕ ਸੱਜਣ ਕਹਿੰਦਾ ਵੀ ਭਾਈ ਉਹ ਇੱਕ ਡਾਇਲੋਗ ਬੜਾ ਮਸ਼ਹੂਰ ਹੋਇਆ ਸੀ ਸੋਸ਼ਲ ਮੀਡੀਆ ਤੇ, ਮੈਂ ਕਿਹਾ ਕਿਹੜਾ? ਆਖੇ ਡਲਾ ਤੋਂ ਡਲਾ ਹੋਤਾ ਹੈ ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਉਹ ਕਹਿੰਦਾ ਵੀ ਭਗਵੰਤ ਮਾਨ ਉਹਨਾਂ ਨੇ ਕਿਹਾ ਸੀ, ਚਲੋ ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋਣੇ ਆ ਕਿ ਇਹਨਾਂ ਨੇ ਕਿਹਾ ਸੀ। ਸੋ ਖੈਰ ਆਪਣੇ ਬਿਆਨ ਇਹਨਾਂ ਨੂੰ ਬਾਅਦ ਵਿੱਚ ਵਾਈਟ ਕਰਨ ਆ ਜਾਂਦੇ ਆ।
ਤੇ ਇਹਨਾਂ ਨੇ ਚਲੋ ਭਗਵੰਤ ਸਿੰਘ ਮਾਨ ਹੋਣਾ ਨੇ ਇਹ ਜਿਹੜੀਆਂ ਜਿਸ ਤਰੀਕੇ ਦੀਆਂ ਗੱਲਾਂ ਕਰਦੇ ਨੇ ਨਾ, ਇਹ ਬਈ ਜੇ ਮੈਂ ਕਿਹਾ ਕਿ ਇੱਦਾਂ ਲੱਗਦਾ ਕਿ ਹਜੇ ਤੱਕ ਇਹ ਆਪੋਜੀਸ਼ਨ ਦੇ ਵਿੱਚ ਹੀ ਨੇ। ਜੇਕਰ ਇਹ ਪਹਿਲਾਂ ਹੁਣ ਦੇ ਕਹਿੰਦੇ ਸੀ ਕਿ majithia ਨਸ਼ਾ ਵੇਚਦਾ, ਕੱਲ੍ਹ majithia ਸਾਹਿਬ ਨੇ ਹੋਰ ਇੱਕ ਜਿਹੜਾ ਸੱਪ ਕੱਢਤਾ, ਉਹਨਾਂ ਨੇ ਕਿਹਾ ਕਿ ਜਿਹੜਾ bibhav kumar ਆ, ਸਵਾਤੀ ਮਾਲੀਵਾਲ ਨੇ ਜਿਹਦੇ ਉੱਤੇ ਇਲਜ਼ਾਮ ਲਗਾਏ ਸੀ, bibhav kumar ਨੂੰ Z plus ਸੁਰੱਖਿਆ ਪੰਜਾਬ ਦੇ ਵੱਲੋਂ ਦਿੱਤੀ ਜਾ ਰਹੀ ਆ, ਪੰਜਾਬ ਦੇ ਟੈਕਸ ਪੇਅਰਸ ਦਾ ਪੈਸਾ ਜਿਹੜਾ ਉਹ ਬਿਭਵ ਦੀ ਸੁਰੱਖਿਆ ਤੇ ਖਰਚਿਆ ਜਾ ਰਿਹਾ। ਉਹਨਾਂ ਨੇ ਸਵਾਲ ਉਠਾਇਆ ਇਹਦੇ ਤੇ। ਜਦੋਂ ਤੱਕ ਮੈਂ ਰਿਕਾਰਡਿੰਗ ਕਰ ਰਿਹਾ ਉਦੋਂ ਤੱਕ ਤਾਂ ਸਰਕਾਰ ਦਾ ਕੋਈ ਪੱਖ ਸਾਹਮਣੇ ਨਹੀਂ ਆਇਆ, ਬਾਕੀ ਦੇਖਦੇ ਆ ਇਹਦੇ ਉੱਤੇ ਕੀ ਕਹਿੰਦੇ ਆ ਇਹ। ਤੇ ਇਹ ਉਦੋਂ ਭਗਵੰਤ ਮਾਨ ਹੁਣੀ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਸੀ ਕਿ ਸਾਰੇ ਕਰਪਟ ਆ, ਇੱਕ ਵਾਰੀ ਸਾਨੂੰ ਅਸੀਂ ਆ ਜਾਣ ਦਿਓ ਸਰਕਾਰ ਦੇ ਵਿੱਚ, ਇਹਨਾਂ ਨੂੰ ਦੇਖਿਓ ਅਸੀਂ ਕਿੱਦਾਂ ਫੜ ਫੜ ਅੰਦਰ ਕਰਦੇ, ਉਹ ਸਾਨੂੰ ਕੁਛ ਵੀ ਉੱਦਾਂ ਦਾ ਨਜ਼ਰ ਨਹੀਂ ਆਉਂਦਾ। ਦੂਜੀ ਗੱਲ ਜਿਹੜੀ ਭਗਵੰਤ ਮਾਨ ਵੀ ਇਹ ਗੱਲ ਕਹਿ ਦਿੰਦਾ ਹਰੇਕ ਵਾਰੀ, ਇਹ ਗੱਲ ਮਾਨ ਸਾਹਿਬ ਜਿਹੜੇ ਸਾਡੇ ਮਾਨਯੋਗ mukh mantri ਨੇ ਇਹ ਗੱਲ ਕਹਿ ਦਿੰਦੇ ਨੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ, ਇਹ ਤਾਂ ਮੰਗਾਂ ਜਿਹੜੀਆਂ ਕੇਂਦਰ ਨੇ ਹੱਲ ਕਰਨੀਆਂ, ਤੇ ਮੈਂ ਤਾਂ ਅੱਗੇ ਵੀ ਕਰਵਾਉਣੀਆਂ ਚਾਹੁੰਦਾ ਸੀ, ਮੈਂ ਹੁਣ ਵੀ ਕਰਵਾ ਦੂੰਗਾ। ਚੰਗੀ ਗੱਲ ਹੈ dallewal ਸਾਹਿਬ ਦਾ ਜਿਹੜਾ ਮੈਡੀਕਲ ਟਰੀਟਮੈਂਟ ਵਗੈਰਾ ਸ਼ੁਰੂ ਹੋਇਆ, ਇੱਕ ਤਰੀਕੇ ਨਾਲ ਤਾਂ ਉਹ ਗੱਲ ਠੀਕ ਹੈ। ਪਰ ਇੱਕ ਵਾਰ ਨਾ ਕੁਮਾਰ ਵਿਸ਼ਵਾਸ ਤੁਹਾਨੂੰ ਯਾਦ ਹੋਣਾ, ਵੈਸੇ ਤਾਂ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਪਾਰਟੀ ਤੋਂ ਬਾਹਰ ਹੀ ਕੱਢ ਦਿੱਤਾ ਸੀ ਇਹਨਾਂ ਨੇ। ਇਹ ਕੋਈ ਇੱਦਾਂ ਹੀ ਗੱਲ ਹੁੰਦੀ ਸੀ ਜਦੋਂ ਇਹਨਾਂ ਦੀ ਦਿੱਲੀ ਦੀਆਂ ਚੋਣਾਂ ਨੂੰ ਲੈ ਕੇ, ਤਾਂ ਸ਼ਾਇਦ ਉਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਸੀ ਕਿ ਦਿੱਲੀ ਵਾਲਿਆਂ ਦੇ ਕੋਲ ਪੁਲਿਸ ਤਾਂ ਹੈ ਨਹੀਂ। ਕੁਮਾਰ ਵਿਸ਼ਵਾਸ ਹੁਣੀ ਜਾਂ ਉਦੋਂ ਹੀ ਆਮ ਆਦਮੀ ਪਾਰਟੀ ਵਾਲੇ ਗੱਲ ਕਰਦੇ ਸੀਗੇ ਕਿ ਦਿੱਲੀ ਦੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ, ਤਾਂ ਕਿਸੇ ਨੇ ਉਹਨਾਂ ਨੂੰ ਸਵਾਲ ਕੀਤਾ ਹੋਣਾ ਕਿ ਭਾਈ ਤੁਹਾਡੇ ਕੋਲ ਪੁਲਿਸ ਤਾਂ ਹੈ ਨਹੀਂ, ਦਿੱਲੀ ਦੀ ਸੁਰੱਖਿਆ ਤੁਸੀਂ ਕਿੱਦਾਂ ਕਰਨੀ ਆ। ਸੋ dr kumar vishwas ਨੇ ਜਵਾਬ ਦਿੱਤਾ ਸੀ ਉਦੋਂ ਕਿ ਭਾਈ ਜਦੋਂ ਅਸੀਂ ਨਿਰਭਇਆ ਦੇ ਲਈ ਆ ਕੇ ਸੜਕ 'ਤੇ ਲੜੇ ਸੀ ਨਾ, ਉਦੋਂ ਤਾਂ ਸਾਡੇ ਕੋਲ ਕੁਝ ਵੀ ਹੈ ਨਹੀਂ ਸੀ, ਅਸੀਂ ਤਾਂ ਉਦੋਂ ਬਾਅਦ ਅੰਦੋਲਨ ਕੀਤੇ, ਅਸੀਂ ਆਮ ਆਦਮੀ ਪਾਰਟੀ ਬਣਾਈ, ਅਸੀਂ ਸਰਕਾਰ ਲਈ ਦਿੱਲੀ ਦੀ। ਜੇ ਹੁਣ ਅਸੀਂ ਸਰਕਾਰ ਦੇ ਵਿੱਚ ਹੋਵਾਂਗੇ ਤਾਂ ਅਸੀਂ ਤਾਂ ਜਦੋਂ ਆਮ ਲੋਕ ਹੁੰਦੇ ਸੀ ਉਦੋਂ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਾਤੀ ਸੀ ਨਿਰਭਇਆ ਦੀ ਲੜਾਈ ਲੜ ਕੇ, ਤੇ ਕਾਨੂੰਨ ਵੀ ਚੇਂਜ ਹੋਏ ਤੇ ਨੋ ਡਾਊਟ ਉਦੋਂ ਬੜਾ ਤਗੜਾ ਅੰਦੋਲਨ ਖੜਾ ਹੋਇਆ ਨਿਰਭਇਆ ਦੇ ਨਾਲ, ਜੋ ਕੁਝ ਵੀ ਦਿੱਲੀ ਦੇ ਵਿੱਚ ਹੋਇਆ ਸੀ, ਬੜੀ ਮੰਦਭਾਗੀ ਘਟਨਾ ਸੀ ਉਹ। ਵੀ ਅਸੀਂ ਤਾਂ ਬਿਨਾਂ ਕਿਸੇ ਪਾਵਰ ਦੇ ਜਿਹੜੀਆਂ ਸੱਤਾ ਨੂੰ ਸਰਕਾਰ ਨੂੰ ਝੁਕਣ ਤੇ ਮਜਬੂਰ ਕਰਤਾ ਸੀ ਵੀ ਚਲੋ ਘੱਟੋ ਘੱਟ ਹੁਣ ਸਾਡੇ ਕੋਲ ਦਿੱਲੀ ਦੀ ਸਰਕਾਰ ਤਾਂ ਹੈਗੀ ਆ, ਬੇਸ਼ੱਕ ਸਾਡੇ ਕੋਲ ਜਿਹੜਾ ਕਾਨੂੰਨ ਆਪਣੇ ਸਿਕਿਉਰਿਟੀ ਦੇ ਜਿਹੜੇ ਆ ਮਾਮਲਾ ਤੋਂ ਅਸੀਂ ਨਹੀਂ ਦੇਖਦੇ, ਕਿਉਂਕਿ ਤੁਹਾਨੂੰ ਪਤਾ ਕਿ ਦਿੱਲੀ ਪੂਰਨ ਸਟੇਟ ਦਾ ਉਹਦੇ ਕੋਲ ਨਹੀਂ ਹੈਗਾ ਤੇ ਉਹ ਪੁਲਿਸ ਜਿਹੜੀ ਆ ਉਹ ਅਮਿਤ ਸ਼ਾਹ ਉਹਨਾਂ ਦੇ ਹੇਠਾਂ ਆਉਂਦੀ ਆ। ਸੋ ਖੈਰ ਇੱਥੇ ਮੈਂ ਇਹ ਦੱਸਣਾ ਚਾਹੁੰਦਾ ਸੀ ਕਿ ਜੇਕਰ ਤੁਸੀਂ ਕਰਨਾ ਹੋਵੇ ਨਾ, ਉਹਦੇ ਲਈ ਇਹ ਨਹੀਂ ਹੁੰਦਾ ਕਿ ਭਾਈ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪੰਜਾਬ ਦੀ ਰਾਜਗੱਦੀ ਦਿੱਤੀ ਆ, ਤੁਹਾਡਾ ਪੰਜਾਬ ਦੇ ਸਾਰੇ ਮਸਲਿਆਂ ਦੇ ਨਾਲ ਸਾਰਾ ਕੁਝ ਹੀ ਲੈਣਾ ਦੇਣਾ। ਮਾਨ ਸਾਹਿਬ, ਤੁਸੀਂ ਇਹ ਗੱਲ ਕਹਿ ਕੇ ਆਪਣੇ ਆਪ ਨੂੰ ਇਹਦੇ ਵਿੱਚੋਂ ਪਰੇ ਨਹੀਂ ਕਰ ਸਕਦੇ ਕਿ ਮੈਂ ਪੰਜਾਬ ਦਾ ਤਾਂ ਸਿੱਧਾ ਇਹ ਦਿੱਲੀ ਨਾਲ ਸੰਬੰਧ ਆ। ਬਹੁਤ ਵਾਰ ਇਹ ਗੱਲ ਹੁੰਦੀ ਆ, ਬਟ ਮੈਨੂੰ ਨਹੀਂ ਸਮਝ ਆਉਂਦੀ ਕਿਸਾਨ ਜਥੇਬੰਦੀਆਂ ਵੀ ਇਹਦੇ ਤੇ ਇੱਦਾਂ ਖੁੱਲ੍ਹ ਕੇ ਕਾਹਤੇ ਨਹੀਂ ਬੋਲਦੀਆਂ ਕਿ ਪੰਜਾਬ ਦੀ ਸਰਹੱਦ ਦੇ ਅੰਦਰ ਆ ਕੇ ਡਰੋਨਸ ਨੇ ਕਿੱਦਾਂ ਮਾਰ ਕੀਤੀ ਇਹਨਾਂ ਤੇ। ਦੂਜਾ ਗੱਲ, ਪੰਜਾਬ ਹਜੇ ਤੱਕ ਅਦਾਲਤ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਕਿਉਂ ਨਹੀਂ ਗਿਆ ਕਿ ਹਰਿਆਣੇ ਨੇ ਜਾਂ ਦਿੱਲੀ ਦੀ ਕੇਂਦਰ ਸਰਕਾਰ ਨੇ ਕਿਹੜੇ ਕਾਨੂੰਨ ਦੇ ਤਹਿਤ ਨੈਸ਼ਨਲ ਹਾਈਵੇ ਬੰਦ ਕੀਤਾ ਹੋਇਆ। ਤੁਸੀਂ ਨੈਸ਼ਨਲ ਹਾਈਵੇ ਨਾ ਕਿਸੇ ਦਿਨ ਟਰਾਲੀ ਖੜਾ ਦਿਓ ਇੱਕ ਦਿਨ ਲਿਜਾ ਕੇ, ਤੇ ਤੁਹਾਨੂੰ ਦੱਸ ਦੇਣਾ ਉਹਨਾਂ ਨੇ ਕਿ ਤੁਸੀਂ ਨੈਸ਼ਨਲ ਹਾਈਵੇ ਨਹੀਂ ਬੰਦ ਕਰ ਸਕਦੇ, ਤੁਹਾਡੇ ਤੇ ਕਿੱਥੇ ਤੱਕ ਪਰਚੇ ਹੋ ਜਾਣੇ ਆਪਾਂ ਨੂੰ ਪਤਾ ਵੀ ਨਹੀਂ ਲੱਗਣਾ। ਤੇ ਉਹਨਾਂ ਨੇ ਕਿਹੜੇ ਕਾਨੂੰਨ ਦੇ ਅੰਡਰ ਨੈਸ਼ਨਲ ਹਾਈਵੇ ਬੰਦ ਕੀਤਾ ਹੋਇਆ? ਨਾਲ ਲੱਗਦੇ ਕੱਲ੍ਹ ਮੈਂ ਇੱਕ ਰਿਪੋਰਟ ਸੁਣ ਰਿਹਾ ਸੀਗਾ, ਉਹਨਾਂ ਨੇ ਦੱਸਿਆ ਕਿ ਪੰਦਰਾਂ ਵੀਹਾਂ ਪਿੰਡਾਂ ਦੇ ਲੋਕਾਂ ਦਾ ਬੜਾ ਬੁਰਾ ਹਾਲ ਹੈ, ਸਾਰੇ ਉੱਥੇ ਸੜਕਾਂ ਟੁੱਟ ਗਈਆਂ ਨੇ, ਕਿਉਂਕਿ ਯਾਰ ਨੈਸ਼ਨਲ ਹਾਈਵੇ ਪੰਜਾਬ ਤੋਂ ਕਸ਼ਮੀਰ ਸਾਰਾ ਇੱਧਰੋਂ ਟ੍ਰੈਫਿਕ ਜਿਹੜਾ ਦਿੱਲੀ ਨੂੰ ਜਾਂਦਾ ਉਸ ਰਸਤੇ ਥਾਣੀ ਲੰਘਦਾ ਸੀ, ਜਿੱਥੇ ਇਹਨਾਂ ਨੇ ਕੰਧ ਬਣਾ ਕੇ ਉਹਨੂੰ ਬੰਦ ਕਰ ਦਿੱਤਾ। ਸੋ ਪੰਜਾਬ ਦਾ ਉੱਥੇ ਵੀ ਜ਼ਿੰਮੇਵਾਰੀ ਬਣਦੀ ਹੈ। ਤੇ ਅੱਗੇ ਜਦੋਂ ਦਿੱਲੀ ਕੂਚ ਦੀ ਗੱਲ ਸੀ, ਮੈਂ ਤਾਂ ਉਦੋਂ ਵੀ ਕਿਹਾ ਸੀ ਕਿ ਭਾਈ ਜਿੰਨੇ ਵੀ ਪੰਜਾਬ ਦੇ ਰਾਜ ਸਭਾ ਵਾਲੇ ਨੇ, ਆਪੋਜੀਸ਼ਨ ਵਾਲੇ ਨੇ, ਸਰਕਾਰ ਵਾਲੇ ਨੇ, ਇੱਕ ਵਾਰ ਇਹ ਐਮ ਐਲ ਏ ਜਥਾ ਬਣਾ ਕੇ ਕਹਿਣ ਵੀ ਹਾਂ ਅਸੀਂ ਰਾਸਤਾ ਖੁਲ੍ਹਾ ਕੇ ਦੇਈਏ ਤੁਹਾਨੂੰ, ਫਿਰ ਕਿਸਾਨ ਜਾ ਸਕਦੇ ਆ ਸ਼ਾਂਤਮਈ, ਇੰਨਾ ਕੰਮ ਤਾਂ ਕਰ ਹੀ ਸਕਦੇ ਆ ਇਹ। ਸੋ ਇਹ ਕਹਿ ਦੇਣਾ ਕਿ ਭਾਈ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਜੀ, ਸਾਡਾ ਕੋਈ ਲੈਣਾ ਦੇਣਾ ਨਹੀਂ, ਸਰਕਾਰ ਕੇਂਦਰ ਸਰਕਾਰ ਨੇ ਮਸਲੇ ਹੱਲ ਕਰਨੇ ਆ, ਅਸੀਂ ਤਾਂ ਕਹਿੰਦੇ ਆ ਹੱਲ ਕਰ ਦਿਓ, ਬਸ ਐਵੇਂ ਬਸ ਜਵਾਨੀ ਜਮ੍ਹਾਂ ਖਰਚੀ ਕਰੀ ਜਾਣਾ ਤੇ ਕੰਮ ਕੋਈ ਕਰਨਾ ਨਹੀਂ, ਉਹ ਉਹਦੇ ਲਈ ਤੁਹਾਨੂੰ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਨਹੀਂ ਸੌਂਪੀ। ਇੱਦਾਂ ਦਾ ਕੰਮ ਤਾਂ ਫਿਰ ਸਾਡੇ ਵਰਗੇ ਸਾਰੇ ਕਰੀ ਜਾਂਦੇ ਆ। ਇਹ ਤਾਂ ਭਗਵੰਤ ਮਾਨ ਸਾਹਿਬ ਤੁਸੀਂ ਕੈਸਟਾਂ ਟੇਪਾਂ ਦੇ ਵਿੱਚ ਵੀ ਕਰੀ ਜਾਂਦੇ ਸੀ। ਜਿੰਨੀ ਕੁ kisan andolan ਦੀ ਹਮਾਇਤ ਤੁਸੀਂ ਐਜ਼ ਆ mukh mantri ਕਰ ਰਹੇ ਹੋ, ਇੰਨੀ ਕੁ ਤਾਂ ਤੁਸੀਂ ਰੀਲਾਂ ਦੇ ਵਿੱਚ ਵੀ ਕਰ ਦੇਣੀ ਸੀ। ਗੱਲ ਤਾਂ ਇਹ ਆ ਨਾ ਕਿ ਤੁਸੀਂ ਕੋਈ ਜਿਹੜਾ ਕੰਕਰੀਟ ਕਦਮ ਜਿਹੜਾ ਇਹਦੇ ਤੇ ਚੁੱਕੋ, ਕੋਈ ਸੁਪਰੀਮ ਕੋਰਟ ਦੇ ਵਿੱਚ ਕੋਈ ਕੇਸ ਲੈ ਕੇ ਜਾਓ ਇਹਨੂੰ ਰਾਸਤੇ ਖੁਲ੍ਹਾਉਣ ਨੂੰ ਲੈ ਕੇ, ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਤਰੀਕੇ ਆ ਜਿਨ੍ਹਾਂ ਦੇ ਜਿਨ੍ਹਾਂ ਦੇ ਨਾਲ ਤੁਸੀਂ ਮਦਦ ਕਰ ਸਕਦੇ ਹੋ। ਤੇ ਦੂਜੀ ਸਭ ਤੋਂ ਵੱਡੀ ਗੱਲ ਜਿਹੜੀ ਕਿਸਾਨਾਂ ਦੀ ਆ, ਲੋਕਾਂ ਦੇ ਅੰਦਰ ਇੱਕ ਰਿਜ਼ੈਂਟਮੈਂਟ ਜਿਹੜੀ ਆ ਕਿਸਾਨਾਂ ਦੇ ਪ੍ਰਤੀ ਉਹ ਪੈਦਾ ਹੋ ਰਹੀ ਆ। ਇਹਨੂੰ ਇਸ ਸਮੇਂ ਕੋਈ ਸਮਝੇ ਚਾਹੇ ਕੋਈ ਨਾ ਸਮਝੇ, ਹੌਲੀ ਹੌਲੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਣ ਲੱਗ ਪੈਣਾ। ਪਹਿਲੇ kisan andolan ਦੇ ਵਿੱਚ ਸਥਿਤੀਆਂ ਬਹੁਤ ਡਿਫਰੈਂਟ ਸੀਗੀਆਂ, ਨਵਾਂ ਇੱਕ ਬੜੇ ਉਭਾਰ ਸੀਗਾ ਪੰਜਾਬ ਦਾ, ਤੇ ਉਹ ਇੱਦਾਂ ਦੀ ਕੋਈ ਚੀਜ਼ ਸੀਗੀ ਜਿਹੜੀ ਕਿ ਜਿਹੜੀ ਕਿ ਬਿਲਕੁਲ ਨਵੀਂ ਲਾਗੂ ਹੋਣ ਜਾ ਰਹੀ ਸੀ, ਜਿਹੜੀ ਕਿ ਤੁਹਾਨੂੰ ਨਹੀਂ, ਅਸੀਂ ਕਹਿੰਦੇ ਸੀ ਕਿ ਉਹ ਨਹੀਂ ਸਹੀ ਪੰਜਾਬ ਦੇ ਲਈ, ਸਾਰੇ ਉਹਦੇ ਲਈ ਲੜੇ। ਐਮ ਐਸ ਪੀ ਨੂੰ ਕਾਨੂੰਨ ਬਣਾਉਣਾ, ਹੋਰ ਬਹੁਤ ਸਾਰੀਆਂ ਮੰਗਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੂਰੇ ਭਾਰਤ ਵਾਸੀਆਂ ਦੀਆਂ ਨੇ, ਤੇ ਭਾਰਤ ਵਾਸੀਆਂ, ਹੁਣ ਬਹੁਤੇ ਪੰਜਾਬ ਦੇ ਲੋਕ ਇਹ ਸਵਾਲ ਕਰਨ ਲੱਗ ਪਏ ਨੇ ਕਿ ਚੱਲ ਬਾਕੀ ਭਾਰਤ ਦੇ ਲੋਕ ਨਹੀਂ ਇਸ ਗੱਲ ਤੇ ਕੋਈ ਹਾਮੀ ਭਰ ਰਿਹਾ, ਜਿੰਨੀ ਮਰਜ਼ੀ ਐਮ ਐਸ ਪੀ ਜ਼ਰੂਰੀ ਹੋਵੇ ਕਿਸਾਨਾਂ ਦੇ ਲਈ, ਵੀ ਪੰਜਾਬ 'ਚ ਤਾਂ ਘੱਟੋ ਘੱਟ ਮਿਲਦੀ ਆ ਨਾ। ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ, ਬਾਕੀ ਪੰਜਾਬ ਦੀ ਇੰਡਸਟਰੀ ਵੀ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ। ਸੋ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿ ਰਿਹਾ, ਉਹ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹੋਣਗੀਆਂ। ਜੇ ਉਹ ਆਪਣੇ ਪੰਧੇਰ ਸਾਹਿਬ ਕੁਛ ਜਿਹੜਾ ਖਦਸ਼ੇ ਜਤਾ ਰਹੇ ਨੇ, ਹੋ ਸਕਦਾ ਉਹਨਾਂ ਦੇ ਕੋਲ ਕੋਈ ਰਿਪੋਰਟ ਹੋਵੇ ਇੱਦਾਂ ਦੀ, ਪਰ ਹੌਲੀ ਹੌਲੀ ਲੋਕ ਜਿਹੜਾ ਇਹਨਾਂ ਤੋਂ ਨਾਰਾਜ਼ ਜਾਂ ਕਹਿ ਲਓ ਕਿ ਨਿਰਾਸ਼ ਹੋ ਰਹੇ ਨੇ ਕਿ ਤੁਸੀਂ ਇਹ ਹਰ ਰੋਜ਼ ਇਸ ਤਰੀਕੇ ਦਾ ਤੁਸੀਂ ਕੰਮ ਕਰਨਾ ਆਰੰਭ ਦਿੰਦੇ ਹੋ, ਤੇ ਪੰਜਾਬ ਸਰਕਾਰ ਉਹਦੇ ਤੇ ਨਾ ਤਾਂ ਜਾਂ ਤਾਂ ਪੰਜਾਬ ਸਰਕਾਰ ਇਹਨਾਂ ਦੇ ਪਾਸੇ ਹੋ ਕੇ ਕੇਂਦਰ ਸਰਕਾਰ ਨਾਲ ਮੱਥਾ ਲਾ ਲਵੇ, ਤੇ ਜਾਂ ਫਿਰ ਐਟਲੀਸਟ ਇਹਨਾਂ ਨੂੰ ਵੀ ਕਿਸੇ ਤਰੀਕੇ ਨਾਲ ਮਨਾ ਲਵੇ ਵੀ ਆਪਾਂ ਪ੍ਰੋਟੈਸਟ ਕਰਨ ਦੇ ਕੋਈ ਹੋਰ ਢੰਗ ਤਰੀਕੇ ਲੱਭੀਏ। ਹੁਣ ਦੇ ਇਹਨਾਂ ਨੇ ਚਲੋ ਛੱਬੀ ਜਨਵਰੀ ਵਾਲਾ ਟਰੈਕਟਰ ਮਾਰਚ ਤਾਂ ਕਰ ਦਿੱਤਾ ਕੈਂਸਲ, ਬਾਕੀ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਕੱਲ੍ਹ ਆਪਣੇ ਨਹੀਂ ਸੌਰੀ, ਜਿਹੜਾ ਦਿੱਲੀ ਚਲੋ ਵਾਲਾ ਮਾਰਚ ਸੀਗਾ ਉਹ ਇਹਨਾਂ ਨੇ ਕੈਂਸਲ ਕਰ ਦਿੱਤਾ। ਤੇ ਜਿਹੜਾ ਛੱਬੀ ਜਨਵਰੀ ਨੂੰ ਇਹਨਾਂ ਨੇ ਟਰੈਕਟਰ ਕਿਹਾ ਕਿ ਅਸੀਂ ਜਿਹੜੇ ਮਾਲਸ ਵਗੈਰਾ ਆ ਵੱਡੇ ਕਾਰਪੋਰੇਟ ਘਰਾਣਿਆਂ ਦੇ, ਵੀ ਉੱਥੇ ਜਾ ਕੇ ਅਸੀਂ ਟਰੈਕਟਰ ਖੜਾਉਣੇ ਆ ਤੇ ਟਰੈਕਟਰ ਮਾਰਚ ਵਗੈਰਾ ਕਰਨਾ। ਸੋ ਇਹਨੂੰ ਲੈ ਕੇ ਹੁਣ ਜਿਵੇਂ ਮੈਂ ਕਿਹਾ ਕਿ ਪੂਰੇ ਦੇਸ਼ ਦੀਆਂ ਮੰਗਾਂ ਨੇ ਤੇ ਦੇਸ਼ ਦੇ ਵਿੱਚੋਂ ਸਾਨੂੰ ਹੋਰ ਕਿਤਿਓਂ ਕੁਝ ਨਜ਼ਰ ਨਹੀਂ ਆਉਂਦਾ। ਡੱਲੇਵਾਲ ਸਾਹਿਬ ਦੀ ਜਿਹੜੀ ਆ ਉਹਨਾਂ ਦੀ ਡਾਕਟਰੀ ਸਹਾਇਤਾ ਸ਼ੁਰੂ ਹੋ ਗਈ ਆ। ਸੋ ਇਹ ਵੀ ਕੱਲ੍ਹ ਜਦੋਂ ਪੰਧੇਰ ਸਾਹਿਬ ਬੋਲੇ ਆ, ਉਹ ਲੱਗਦਾ ਇਦਾਂ ਹੀ ਸੀ ਵੀ ਸ਼ਾਇਦ ਹੁਣ ਇਹਨਾਂ ਦੋਨਾਂ ਜਥੇਬੰਦੀਆਂ ਦੇ ਵਿੱਚ ਵੀ ਕੋਈ ਖਟਾਪੱਟੀ ਹੋ ਗਈ ਆ। ਸੋ ਇਹਦੇ ਤੋਂ ਇਹ ਵੀ ਸਾਨੂੰ ਸਮਝ ਆਉਂਦੀ ਆ ਕਿ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅੰਦਰੂਨੀ ਖਾਤੇ ਚੱਲਦੀਆਂ ਰਹਿੰਦੀਆਂ ਬਈ ਜੇਕਰ ਪਹਿਲਾਂ ਤੀਹ ਬੱਤੀ ਜਥੇਬੰਦੀਆਂ ਸੀਗੀਆਂ ਛੋਟੇ ਜਿਹੇ ਪੰਜਾਬ ਦੇ ਵਿੱਚੋਂ, ਤੇ ਇਹ ਜਿਹੜੀਆਂ ਹੁਣ ਦੋਵਾਂ ਨੇ ਇਕੱਠਿਆਂ ਨੇ ਧਰਨਾ ਲਾਇਆ, ਲੱਗਦਾ ਇਦਾਂ ਹੀ ਆ ਵੀ ਇਹਨਾਂ ਦਾ ਵੀ ਕਹਿ ਲਓ ਕਿ ਪਹਿਲਾਂ ਤਾਂ ਇੱਕੋ ਹੀ ਮੋਰਚਾ ਸੀ, ਬਾਅਦ ਚੋਂ ਖਨੌਰੀ ਤੇ shambu ਇਹ ਵੀ ਵੰਡੇ ਗਏ, ਤੇ ਹੁਣ ਇਹਨਾਂ ਦੇ ਵਿੱਚ ਵੀ ਤਾਲਮੇਲ ਦੀ ਕਿਤੇ ਕੁਛ ਨਾ ਕੁਛ ਜਿਹੜੀ ਆ ਨਜ਼ਰ ਚੀਜ਼ ਆ ਰਹੀ ਆ। ਤੇ ਪਰ ਚੰਗੀ ਗੱਲ ਇਹੀ ਆ ਜੀ, ਇਹ ਬੈਠ ਕੇ ਇਹਦਾ ਕੋਈ ਹੱਲ ਕੱਢ ਲੈਣ, ਅਦਰਵਾਈਜ਼ ਜਿਸ ਤਰੀਕੇ ਨਾਲ ਰੋਜ਼-ਰੋਜ਼ ਦੀਆਂ ਰੁਕਾਵਟਾਂ, ਰੋਜ਼-ਰੋਜ਼ ਦੇ ਧਰਨੇ ਪ੍ਰਦਰਸ਼ਨ, ਟਰੈਕਟਰ ਮਾਰਚ, ਇਹਦੇ ਤੋਂ ਇਸ ਤਰੀਕੇ ਨਾਲ ਕੁਝ ਹਾਸਲ ਨਹੀਂ ਹੋ ਰਿਹਾ। ਤੇ ਚਲੋ ਇਹ ਇਹ 'ਚ ਵੀ ਕੋਈ ਸ਼ੱਕ ਨਹੀਂ ਕਿ ਪ੍ਰੋਟੈਸਟ ਕਰਨੇ ਪੈਂਦੇ ਆ, ਡੈਮੋਕ੍ਰੇਸੀਜ਼ ਦੀ ਖੂਬਸੂਰਤੀ, ਜਮਹੂਰੀਅਤ ਦਾ ਜਿਹੜਾ ਕਿਹਾ ਜਾਂਦਾ ਕਿ ਜਮਹੂਰੀਅਤ ਦਾ ਹੁਸਨ ਹੀ ਇਹ ਹੁੰਦਾ ਕਿ ਉਹਦੇ ਵਿੱਚ ਤੁਸੀਂ ਆਪਣੀ ਗੱਲ ਜਿਹੜੀ ਆ ਖੁੱਲ੍ਹ ਕੇ ਜਿਹੜੀ ਵੀ ਤੁਹਾਨੂੰ ਸਰਕਾਰ ਦਾ ਕਾਨੂੰਨ ਸਹੀ ਨਹੀਂ ਲੱਗਦਾ ਉਹਦੇ ਖਿਲਾਫ ਬੋਲ ਸਕੋ, ਪਰ ਉਹਦੇ ਨਾਲ ਨਾਲ ਬਾਕੀ ਸਮਾਜ ਦੀ ਤੁਹਾਨੂੰ ਸਪੋਰਟ ਵੀ ਹੋਣੀ ਚਾਹੀਦੀ ਆ। ਪਰ ਉਹ ਸਪੋਰਟ ਤੁਹਾਨੂੰ ਨਜ਼ਰ ਇਸ ਸਮੇਂ ਬਹੁਤ ਵੱਡੇ ਲੈਵਲ ਤੇ ਉਹ ਹੇਠਾਂ ਨੂੰ ਜਾ ਰਹੀ ਆ, ਤੇ ਉਹਦੇ ਤੇ ਕਿਸਾਨ ਜਿਹੜੀਆਂ ਜਥੇਬੰਦੀਆਂ ਆ ਉਹਨਾਂ ਨੂੰ ਚਾਹੀਦਾ ਕਿ ਕੁਝ ਕਰਨ। ਤੇ ਬਾਕੀ ਡੋਨਲਡ ਟਰੰਪ ਹੁਣੀ ਜਿਹੜੇ ਆ ਜੀ, ਉਹਨਾਂ ਤੇ ਕਿਸੇ ਦਿਨ ਆਪਾਂ ਖੁੱਲ੍ਹ ਕੇ ਇੱਕ ਅੱਧੇ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਆ ਕਿ ਜਿਹੜੇ ਜਿਹੜੇ ਆਰਡਰ ਉਹਨਾਂ ਨੇ ਸਾਈਨ ਕੀਤੇ ਆ। ਪਰ ਕਿਆ ਹੀ ਬਾਤਾਂ, ਜਿਹੜੀਆਂ ਗੱਲਾਂ ਕਹਿ ਕੇ ਆਇਆ ਸੀ ਜੀ ਉਹਦੇ ਤੇ ਉਹਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਹਨੂੰ ਹੁਣ ਚਾਹੇ ਕੋਈ ਜਿੱਦਾਂ ਮਰਜ਼ੀ ਲਵੇ। ਮੈਕਸੀਕਨ ਬਾਰਡਰ ਦੇ ਉੱਤੇ ਵੀ ਜਿਹੜਾ ਉਹਨੇ ਐਮਰਜੈਂਸੀ ਲਾਗੂ ਕਰਤੀ ਆ, ਹਾਲਾਂਕਿ ਬਹੁਤ ਸਾਰੀਆਂ ਚੀਜ਼ਾਂ ਉਹ ਹਾਊਸ ਸੈਨੇਟ ਵਗੈਰਾ ਦੇ ਵਿੱਚੋਂ ਪਾਸ ਹੋ ਕੇ ਜਿਹੜੀਆਂ ਜਾਣੀਆਂ ਨੇ, ਫਿਰ ਉਹਦੇ ਤੋਂ ਪਤਾ ਲੱਗਣਾ ਕਿ ਕਿਹੜੀ ਕਿਹੜੀ ਚੀਜ਼ ਕਿੱਦਾਂ ਕਿੱਦਾਂ ਹੁੰਦੀ ਆ। ਉਹਨੇ ਸਾਈਨ ਕਰਨੇ ਤੇ ਸ਼ੁਰੂ ਕਰ ਦਿੱਤੇ ਨੇ, ਕੱਲ੍ਹ ਹੀ ਬੜੇ ਚੀਜ਼ਾਂ ਤੇ ਉਹਨੇ ਸਾਈਨ ਕੀਤੇ ਨੇ। ਜਨਵਰੀ ਛ ਜਨਵਰੀ ਵੀਹ ਜਿਹੜਾ ਕੈਪੀਟਲ ਰਾਈਟਸ ਵਗੈਰਾ ਵੀਹ ਸੌ ਵੀਹ ਦੇ ਵਿੱਚ ਹੋਏ ਸੀਗੇ, ਉਹਨਾਂ ਦੇ ਬਹੁਤ ਸਾਰੇ ਜਿਹੜੇ ਉਹਨਾਂ ਦੇ ਲਈ ਫੜੇ ਹੋਏ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾ ਉਹਨਾਂ ਦੀ ਮੁਆਫ ਕਰ ਦਿੱਤੀ ਆ ਉਹਨੇ। ਉਹਨਾਂ ਦੇ ਵਿੱਚੋਂ ਕੁਛ ਕੁ ਦੀ ਜਿਹੜੀ ਰਿਹਾਈ ਹੋਣੀ ਵੀ ਸ਼ੁਰੂ ਹੋ ਜਾਣੀ ਆ ਜਲਦੀ ਹੀ, ਜਿਹੜਾ ਮੀਡੀਆ ਦੇ ਵਿੱਚ ਰਿਪੋਰਟ ਹੋ ਰਿਹਾ। ਤੇ ਬਹੁਤ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਉਹਦੇ ਤੇ ਆਪਾਂ ਮੁਕੰਮਲ ਗੱਲਬਾਤ ਕਰਦੇ ਹਾਂ ਕਿ ਪੰਜਾਬੀਆਂ ਦਾ ਜਾਂ ਜਿਹੜਾ ਭਾਰਤ ਦੀ ਇਮੀਗ੍ਰੇਸ਼ਨ ਸਾਰਾ ਉਹਦੇ ਤੇ ਕੀ ਪ੍ਰਭਾਵ ਪੈਣਾ। ਤੇ ਇਹਦੇ ਵਿੱਚ ਜਿਹੜੀ ਇੱਕ ਇੰਟਰਸਟਿੰਗ ਗੱਲ ਉੱਥੇ ਕੱਲ੍ਹ ਹੋਰ ਵੀ ਹੋਈ ਆ, ਜਿਹੜਾ ਈਲਨ ਮਸਕ ਆ, ਉਹਨੇ ਹੁਣ ਜਿਸ ਤਰੀਕੇ ਨਾਲ ਉੱਥੇ ਖੜ੍ਹ ਕੇ ਕੀਤਾ, ਉਹ ਜੈਸਚਰ ਦਿੱਤਾ, ਪਤਾ ਨਹੀਂ ਤਾਂ ਉਹਨੇ thank you ਕਿਹਾ, ਪਰ ਲੋਕੀ ਕਹਿ ਰਹੇ ਨੇ ਕਿ ਉਹਨੇ ਨਾਜ਼ੀ ਸਲੂਟ ਕੀਤਾ, ਵੀ ਜਿਹੜਾ ਨਾਜ਼ੀ ਜਿਹੜਾ ਹਿਟਲਰ ਦੇ ਨਾਲ ਦੇ ਕਰਦੇ ਹੁੰਦੇ। ਸੋ ਈਲਨ ਮਸਕ ਹੁਣੀ ਕਹਿ ਲਓ ਕਿ ਬਿਨਾਂ ਗੱਲੋਂ ਕੋਈ ਨਾ ਕੋਈ ਕੰਟਰੋਵਰਸੀ ਜਿਹੜੀ ਆਪਣੇ ਗਲ ਪਾ ਲੈਂਦੇ ਨੇ ਜਾਂ ਜਾਣਬੁੱਝ ਕੇ ਪਾਉਂਦੇ ਨੇ, ਤਾਂ ਹੁਣ ਮਸਕ ਸਾਹਿਬ ਹੀ ਜਾਣਦੇ ਨੇ। ਸੋ ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਹਰ ਰੋਜ਼ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। Dev Inder Singh ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।